ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique ਤੋਂ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਣੇ ਜੋ ਸੂਟ ਆਏ ਨੇ ਜੀ, ਇਹ ਆਰੀ ਵਰਕ ਤੇ ਹੈਂਡ ਵਰਕ ਦੇ ਸੂਟ ਰਹਿਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਨੇ ਇਹਨਾਂ ਦੇ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਹੁਤ ਹੀ ਘੱਟ ਪ੍ਰਾਈਸ 'ਚ ਦੇ ਰਹੇ ਹਾਂਗੇ ਆਪਾਂ। ਤੇ ਇਹਦੀ ਫੈਬਰਿਕ ਦੀ ਡਿਟੇਲਿੰਗ ਦੇ ਸਾਡੀ ਵੀਡੀਓ ਨਾ ਜ਼ਰੂਰ ਧਿਆਨ ਨਾਲ ਦੇਖਿਆ ਕਰੋ ਐਂਡ ਤੱਕ। ਅਸੀਂ ਫੈਬਰਿਕ ਦੀ ਡਿਟੇਲਿੰਗ ਵੀ ਦਿੰਦੇ ਹਾਂ, ਵਰਕ ਦੀ ਡਿਟੇਲਿੰਗ ਵੀ ਦਿੰਦੇ ਹਾਂ, ਪ੍ਰਾਈਸ ਵੀ ਨਾਲ ਨਾਲ ਦੱਸਦੇ ਹਾਂ। ਇਹ ਫੈਬਰਿਕ ਰਹੂਗਾ ਜੀ ਵਿਸਕੋਸ ਔਰਗੰਜਾ ਦੇ ਉੱਤੇ, ਮਹਿੰਦੀ ਕਲਰ ਹੈ, ਇਹਦਾ ਸੈਂਟਰ ਪੈਨਲ ਜਾ ਰਹੇ ਨੇ, ਨੀਚੇ ਘੇਰੇ ਤੇ ਹੈ, ਬਾਜੂ ਦੇ ਉੱਤੇ ਵਰਕ ਆਊਗਾ ਜੀ, ਇਹਦਾ ਬਾਜੂ ਦੇ ਉੱਤੇ ਵਰਕ ਆਊਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਵੀ ਪੂਰਾ ਹੈਵੀ ਰਹੂਗਾ ਜੀ। ਵਿਸਕੋਸ ਔਰਗੰਜਾ ਦਾ ਹੀ ਦੁਪੱਟਾ ਰਹੂਗਾ, 2.5 ਮੀਟਰ ਦਾ ਦੁਪੱਟਾ ਰਹੂਗਾ, ਖੁੱਲਾ ਡੁੱਲਾ ਪੂਰਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਵਿੱਚ ਵੀ ਸੈਂਟਰ ਪੈਨਲ ਜਾ ਰਹੇ ਨੇ ਤੇ ਪੱਲਿਆਂ ਦੇ ਉੱਤੇ ਇਹਦੇ ਹੈਵੀ ਵਰਕ ਆਊਗਾ। ਮਹਿੰਦੀ ਕਲਰ ਹੈ ਜੀ, ਬਾਟਮ ਪਲੇਨ ਰਹੂਗੀ। ਫਸਟ ਕਲਰ ਇਹ ਹੈ ਤੇ ਸੈਕਿੰਡ ਕਲਰ ਪੀਕੌਕ ਫਰੋਜੀ ਜਿਹਾ ਕਲਰ ਹੈ ਜੀ। ਇਹ ਕਲਰ ਸ਼ਾਇਦ ਵੀਡੀਓ ਦੇ ਵਿੱਚ ਚੇਂਜ ਆ ਰਿਹਾ ਹੋਵੇ, ਕਿਉਂਕਿ ਇਹ ਚੇਂਜ ਆਂਦਾ ਹੁੰਦਾ ਹੈਗਾ ਇਹ ਕਲਰ। ਤੇ ਇਹ ਸੈਕਿੰਡ ਸੂਟ ਹੈ ਜੀ ਜੋ ਆਪਣਾ ਅੱਜ ਦਾ ਰੈਡੀ ਹੋਇਆਗਾ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਐਦਾਂ ਘੇਰੇ ਦੇ ਉੱਤੇ ਵਰਕ ਆਊਗਾ, ਵਰਕ ਦੀ ਡਿਟੇਲਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ। ਤੇ ਐਦਾਂ ਸੈਂਟਰ ਪੈਨਲ ਜਾਣਗੇ, ਤਿੰਨ ਕਲੀਆਂ ਜਾਣਗੀਆਂ ਉੱਤੇ ਨੂੰ ਤੇ ਸਲੀਵਸ ਦੇ ਉੱਤੇ ਵੀ ਵਰਕ ਰਹੂਗਾ ਜੀ। ਸਲੀਵਸ ਦੇ ਉੱਤੇ ਵੀ ਐਦਾਂ ਵਰਕ ਸਲੀਵਸ ਦੇ ਉੱਤੇ ਰਹੂਗਾ ਤੇ ਇਹਦੇ ਦੁਪੱਟੇ ਤੇ ਵੀ ਹੈਵੀ ਵਰਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਕਲਰ ਹੈ ਜੀ, ਗ੍ਰੀਨ ਜਿਹਾ ਕਲਰ ਹੈ, ਪੀਕੌਕ ਗ੍ਰੀਨ ਜਿਹਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਐਦਾਂ ਪੱਲਿਆਂ ਦੇ ਉੱਤੇ ਵਰਕ ਆਊਗਾ ਤੇ ਵਿੱਚ ਨੂੰ ਕਲੀਆਂ ਜਾਣਗੀਆਂ ਜੀ। ਫੋਰ ਸਾਈਡ ਕੱਟ ਵਰਕ ਨਾਲ ਫਿਨਿਸ਼ਿੰਗ ਕੀਤੀ ਹੋਈ ਆਪਾਂ ਨੇ ਦੁਪੱਟੇ ਦੀ। ਇਹ ਵੀ ਵਿਸਕੋਸ ਔਰਗੰਜਾ ਦੇ ਉੱਤੇ ਰਹੂਗਾ ਜੀ। ਤੇ ਥਰਡ ਸੂਟ ਹੈ ਜੋ ਆਪਣਾ ਬਲੂ ਜਾਂ ਡਾਰਕ ਬਲੂ ਗ੍ਰੀਨ ਜਿਹਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਇਹ ਵੀ। ਇਹ ਪਲੇਨ ਬਾਟਮ ਰਹੂਗੀ ਉਪਾਡਾ ਸਿਲਕ ਦੀ ਤੇ ਇਹ ਰਹੂਗਾ ਜੀ ਸ਼ਰਟ। ਤੁਹਾਨੂੰ ਦਿਖਾ ਦਿੰਨੇ ਆਗੇ ਆਪਾਂ। ਹੈਵੀ ਵਰਕ ਰਹੂਗਾ ਜੀ ਸ਼ਰਟ ਦੇ ਉੱਤੇ ਵੀ, ਐਦਾਂ ਹੈਵੀ ਵਰਕ ਰਹੂਗਾ, ਵਿੱਚ ਸਾਰੇ ਤੇ ਹੈਵੀ ਵਰਕ ਜਾਂਦਾ, ਕਲੀਆਂ ਜਾਂਦੀਆਂ ਨੇ, ਘੇਰੇ ਦੇ ਉੱਤੇ ਹੈ। ਐਦਾਂ ਬਹੁਤ ਹੀ ਪਿਆਰਾ ਉੱਤੇ ਤੱਕ ਵਰਕ ਜਾਊਗਾ, ਇਹ ਬਹੁਤ ਸੋਹਣਾ ਵਰਕ ਹੈ ਜੀ। ਤੇ ਇਹਦੀ ਦੁਪੱਟਾ ਵੀ ਪੂਰਾ ਹੈਵੀ ਹੈ, ਦੁਪੱਟਾ ਪੂਰਾ ਹੈਵੀ ਰਹੂਗਾ ਜੀ, ਬਹੁਤ ਹੀ ਪਿਆਰਾ ਕਲਰ ਹੈ ਇਹਦਾ। ਤੇ ਅੱਜ ਵਾਲੀ ਵੀਡੀਓ ਜੋ ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹਨਾਂ ਦਾ ਪ੍ਰਾਈਜ਼ ਰਹੂਗਾ 3000 ਰੁਪਏ। 3000 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਸਾਡਾ ਨੰਬਰ ਹੈ 9855093293, ਸਾਡਾ ਨੰਬਰ ਰਹੂਗਾ ਜੀ। ਸਕਰੀਨਸ਼ਾਟ ਭੇਜ ਕੇ ਜਿਹੜਾ ਵੀ ਕਲਰ ਤੁਸੀਂ ਲੈਣਾ ਹੈ, ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਇਹ ਕਲਰ ਰਹੂਗਾ ਜੀ ਪੀਚ, ਬਹੁਤ ਹੀ ਪਿਆਰਾ ਸਰਦਾਰੀ ਜਿਹਾ ਕਲਰ ਹੈ ਜੀ, ਲਾਈਟ ਪੀਚ ਜਿਹਾ ਕਲਰ ਹੈਗਾ। ਐਦਾਂ ਘੇਰੇ ਦੇ ਉੱਤੇ ਵਰਕ ਆਊਗਾ। ਵਿਸਕੋਸ ਔਰਗੰਜਾ ਦੇ ਸੂਟ ਰਹਿਣਗੇ ਜੀ। ਸੌਫਟ ਵਾਲੀ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ। ਜਿੱਦਾਂ ਕਈ ਭੈਣਾਂ ਕਹਿੰਦੀਆਂ ਨੇ ਕੋਈ, ਕਿਉਂਕਿ ਬਹੁਤ ਸਾਰੇ ਬਾਡੀਆਂ ਨੂੰ ਸੂਟ ਨਹੀਂ ਕਰਦੇ ਹੈਗੇ ਫੈਬਰਿਕ, ਇਹ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈਗਾ, ਸੌਫਟ ਹੁੰਦਾ ਹੈਗਾ। ਐਦਾਂ ਵਰਕ ਦੇ ਸ਼ਰਟ ਦੇ ਦੁਪੱਟੇ, ਸੌਰੀ, ਦੁਪੱਟੇ ਦੇ ਉੱਤੇ ਵਰਕ ਆਊਗਾ ਜੀ। ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ, ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਇਦਾਂ। ਜੋ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਹੋਰ ਕਲਰ ਅਵੇਲੇਬਲ ਨੇ। 3000 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ, 3000 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। Thank you.